ਸਤਿ ਸ਼੍ਰੀ ਅਕਾਲ ਜੀ, welcome ਆ ਜੀ ਤੁਹਾਡਾ ਆਪਣੇ ਚੈਨਲ Be Stylish ਤੇ। ਤੇ ਅੱਜ ਆਪਾਂ ਤੁਹਾਨੂੰ ਫਿਰ ਇੱਕ ਡਿਜ਼ਾਈਨ ਹੈ ਜਿਹੜਾ ਬਹੁਤ ਸਾਰੇ ਕਲਰ ਕੰਬੀਨੇਸ਼ਨ ਤੇ ਬਣਿਆ ਔਰ ਸੇਮ ਵੀ ਬਣਿਆ, ਉਹ ਤੁਹਾਨੂੰ ਦਿਖਾ ਰਹੇ ਹਾਂ। ਸੋ ਇਹ ਬਹੁਤ ਹੀ ਸਾਰਿਆਂ ਦੀ ਚੋਇਸ ਫੇਵਰੇਟ ਸ਼ੇਡ ਰਿਹਾ ਹੈਗਾ, ਕਲਰ ਰਿਹਾ, ਸੌਰੀ ਡਿਜ਼ਾਈਨ ਰਿਹਾ ਹੈਗਾ। ਤੇ ਉਹਨੂੰ ਜਿਵੇਂ ਜਿਵੇਂ ਵੀ ਕੋਈ ਵੀ ਆਪਣੀ ਚੋਇਸ ਦੇ ਅਕੋਰਡਿੰਗ ਹੈ ਜਿਹੜਾ ਸੂਟ ਅਲੱਗ-ਅਲੱਗ ਕਲਰ ਕੰਬੀਨੇਸ਼ਨ ਤੇ ਬਣਾਉਂਦਾ, ਸੋ ਉਹਦੀ ਜਿਹੜੇ ਗ੍ਰੇਸ ਹੈਗੀ ਉਹਦਾ ਟੋਟਲੀ ਫਰਕ ਪੈ ਜਾਂਦਾ। ਸੋ ਕਈ ਜਿਹੜੀਆਂ ਲੇਡੀਜ਼ ਹੁੰਦੀਆਂ ਉਹਨਾਂ ਨੂੰ ਐਕਚੁਅਲੀ ਕਨਫਿਊਜ਼ਨ ਹੁੰਦੀ ਹੈ ਕਿ ਕਿਸ ਸ਼ੇਡ 'ਤੇ ਜਿਹੜਾ ਡਿਜ਼ਾਈਨ ਆ ਉਹ ਕਿਹੜਾ ਵਧੀਆ ਲੱਗੇਗਾ। ਸੋ ਇਹ ਆਪਣਾ ਡਿਜ਼ਾਈਨ ਹੈ ਜੀ, ਬਹੁਤ ਹੀ ਸਾਰਿਆਂ ਨੇ ਪਸੰਦ ਕੀਤਾ ਅਤੇ ਬਹੁਤ ਹੀ ਸੁਪਰ ਹਿੱਟ ਡਿਜ਼ਾਈਨ ਹੈ। ਔਰ ਅਸੀਂ ਇਹਨਾਂ ਇਸ ਦੇ ਸੂਟ ਦੇ ਬਹੁਤ ਹੀ ਜ਼ਿਆਦਾ ਸੂਟ ਬਣਾ ਚੁੱਕੇ ਹਾਂ ਬਣਾ ਚੁੱਕੇ ਹਾਂ ਔਰ ਇਹ ਸਾਰੇ ਹਰ ਇੱਕ ਆਰਡਰ ਦੇ ਵਿੱਚ ਅਸੀਂ ਇਹ ਸੂਟ ਭੇਜਿਆ ਹੀ ਭੇਜਿਆ ਹੈਗਾ। ਸੋ ਇਸ ਤਰ੍ਹਾਂ ਇਹਦੇ ਨੀਚੇ ਔਰਗੈਂਜ਼ਾ ਲੱਗ ਕੇ ਅਸੀਂ ਵਰਕ ਕੀਤਾ ਹੋਇਆ ਔਰ ਉੱਪਰ ਇਸ ਤਰ੍ਹਾਂ ਦੀ ਥ੍ਰੈਡ ਐਮਬ੍ਰੋਇਡਰੀ ਹੈ। ਇਹ ਦੇਖੋ, ਔਰ ਇਹਦੇ ਬਾਜੂ ਤੇ ਵੀ ਇਸ ਤਰ੍ਹਾਂ ਦਾ ਵਰਕ ਹੈ ਜੀ, ਬੈਕ ਤੇ ਵੀ ਹੈ ਔਰ ਪੌਂਚੇ ਤੇ ਵੀ ਹੈ। ਇਹ ਸੇਮ ਸਾਰਿਆਂ ਤੇ ਸੇਮ ਇਸ ਤਰ੍ਹਾਂ ਦਾ ਵਰਕ, ਬਾਲ ਦਾ ਵਰਕ ਦਿੱਤਾ ਹੋਇਆ, ਜਿਵੇਂ ਇਹ ਬੈਕ ਹੈ। ਸੋ ਇਹ ਬਹੁਤ ਹੀ ਪਿਆਰੀ ਜੀ ਐਮਬ੍ਰੋਇਡਰੀ ਹੈ। ਤੁਸੀਂ ਇਹਨੂੰ ਆਪਣੀ ਚੋਇਸ ਦੇ ਅਕੋਰਡਿੰਗ ਕਿਸੇ ਵੀ ਸ਼ੇਡ ਤੇ ਕਰ ਸਕਦੇ ਹੋ। ਇਸ ਤਰ੍ਹਾਂ ਗਲੇ ਤੇ ਬਣਿਆ ਹੋਇਆ ਜੀ ਔਰ ਇਸ ਤਰ੍ਹਾਂ ਘੇਰੇ ਦਾ ਹੈਗਾ। ਇਹਦੇ ਨਾਲ ਦੁਪੱਟਾ ਜਿਵੇਂ ਵੀ ਤੁਸੀਂ ਕਰੋਗੇ ਉਹਦੇ ਨਾਲ ਪ੍ਰਾਈਸਿਸ ਆ ਜਿਹੜੇ ਅਲੱਗ-ਅਲੱਗ ਹੋ ਜਾਣਗੇ। ਜਿਵੇਂ ਅਸੀਂ ਕੋਟਾ ਦੇ ਨਾਲ ਜਾਂ ਸੈਮੀ ਔਰਗੈਂਜ਼ਾ ਦੇ ਨਾਲ ਇਹਨੂੰ ਸਭ ਤੋਂ ਪਹਿਲਾਂ ਸ਼ੇਅਰ ਕੀਤਾ ਸੀ ਤੁਹਾਡੇ ਨਾਲ, ਕਿਉਂਕਿ ਸੈਮੀ ਔਰਗੈਂਜ਼ਾ ਦੇ ਵਿੱਚ ਜਿਹੜਾ ਪਿਓਰ ਔਰਗੈਂਜ਼ਾ ਨਾਲੋਂ ਸ਼ੇਡ ਆ ਥੋੜ੍ਹੇ ਵੱਖਰੇ ਹੋ ਜਾਂਦੇ ਆ, ਥੋੜ੍ਹੇ ਜ਼ਿਆਦਾ ਆਉਂਦੇ ਆ, ਚਿਨੌਨ ਨਾਲ ਇਹਦੀ ਕੋਸਟ ਵੱਧ ਜਾਂਦੀ ਹੈ। ਇਸ ਤਰ੍ਹਾਂ ਇਹਦੇ 'ਤੇ ਕਟ ਵਰਕ ਕੀਤਾ ਹੋਇਆ ਔਰ ਡਾਈ ਕੀਤਾ ਹੋਇਆ। ਸੋ ਤੁਸੀਂ ਅਗਰ ਸੇਮ ਵੀ ਕਰਵਾਉਣਾ ਚਾਹੁੰਦੇ ਹੋ, ਸੇਮ ਵੀ ਕਰਵਾ ਸਕਦੇ ਹੋ। ਸੈਂਟਰ ਦੇ ਵਿੱਚ ਇੱਕ ਸਰਕਲ ਬਣਦਾ, ਸਾਈਡਸ 'ਤੇ ਬਣਦੇ ਆ। ਸੋ ਇਹ ਚਿਨੌਨ ਦੇ ਉੱਪਰ ਹੈ, ਉਹ ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗ ਹੈ ਜਿਹੜਾ ਇਹਨੂੰ ਕਰਵਾ ਸਕਦੇ ਹੋ। ਨੈਕਸਟ ਸੂਟ ਹੈਗਾ ਜੀ, ਫਰੋਜ਼ੀ ਸ਼ੇਡ ਹੈ। ਸੋ ਇਹ ਵੀ ਬਹੁਤ ਪਿਆਰਾ ਬਣਿਆ ਹੋਇਆ, ਮੈਂ ਤੁਹਾਨੂੰ ਖੋਲ੍ਹ ਕੇ ਦਿਖਾਉਂਦੀ ਹਾਂ। ਡਾਰਕ ਜਾਂ ਫਰੋਜ਼ੀ ਸ਼ੇਡ ਹੈ। ਇਹ ਆਪਣੇ ਕੋਲੇ ਆਰਡਰ ਦੇ ਬਣੇ ਹੋਏ ਆ। ਅਗਰ ਤੁਸੀਂ ਸੇਮ ਤੇ ਵੀ ਬਣਾਉਣਾ ਚਾਹੁੰਦੇ ਹੋ, ਓਨਲੀ ਸੂਟ ਵੀ ਬਣਾਉਣਾ ਚਾਹੁੰਦੇ ਹੋ, ਤਾਂ ਤੁਸੀਂ ਜਿਹੜਾ ਬਣਾ ਸਕਦੇ ਹੋ।
ਇਹ ਦੇਖੋ, ਇਹਦੇ ਤੇ ਵੀ ਇਹ ਡਿਜ਼ਾਈਨ ਹੈ ਜਿਹੜਾ ਬਹੁਤ ਹੀ ਪਿਆਰਾ ਲੱਗਦਾ ਹੈ, ਡਾਰਕ ਫਰੋਜ਼ੀ ਸ਼ੇਡ ਹੈ। ਨੈਕਸਟ ਆਪਾਂ ਖੋਲਾਂਗੇ ਨਹੀਂ, ਇਹੀ ਜਿਹੜੀ ਨੀਚੇ ਵਾਲੀ ਵੀਲ ਹੈ ਜੀ, ਇਹੀ ਇਹਦੇ ਬੈਕ ਤੇ ਬਣਦੀ ਹੈ, ਬਾਜੂ ਤੇ ਬਣਦੀ ਹੈ। ਸੋ ਸਾਰਿਆਂ ਦਾ ਜਿਹੜਾ ਡਿਜ਼ਾਈਨਿੰਗ ਅਸੀਂ ਸੇਮ ਦੇਵਾਂਗੇ ਔਰ ਪੂਰੇ ਸੂਟ ਵਿਦ ਵਰਕ the price ਹੀ ਤੁਹਾਨੂੰ ਦੱਸਾਂਗੇ। ਵਿਦਆਊਟ ਦੁਪੱਟਾ ਤੁਸੀਂ ਪੁੱਛਣਾ ਹੈ ਤਾਂ ਤੁਸੀਂ ਮੈਂਸ਼ਨ ਕਰ ਸਕਦੇ ਹੋ। ਅਗਰ ਵਿਦ ਦੁਪੱਟਾ ਤਾਂ ਪ੍ਰਾਈਸ ਦਸ ਅਲੱਗ ਹੋਊਗੀ। ਤੁਸੀਂ ਦੱਸ ਸਕਦੇ ਹੋ ਕਿ ਸਾਨੂੰ ਜਿਹੜਾ ਦੁਪੱਟਾ ਕਿਸ ਫੈਬਰਿਕ ਦਾ ਚਾਹੀਦਾ, ਸੋ ਉਹਦੇ ਨਾਲ ਆਪਾਂ ਤੁਹਾਨੂੰ ਅਲੱਗ ਪ੍ਰਾਈਸ ਦੱਸਾਂਗੇ। ਇਹ ਹੈਗਾ ਜੀ ਵਾਈਨ ਸ਼ੇਡ, ਇਹਦੇ ਤੇ ਵੀ ਕਲਰ ਕੰਬੀਨੇਸ਼ਨ ਬਹੁਤ ਔਸਮ ਹੈ, ਬਹੁਤ ਹੀ ਪਿਆਰੇ ਹੈ, ਇਸ ਤਰ੍ਹਾਂ ਬਣਿਆ ਹੋਇਆ ਸੇਮ। ਔਰ ਨੈਕਸਟ ਹੈਗਾ ਜੀ ਇਹ ਮਹਿੰਦੀ ਗ੍ਰੀਨ ਹੈ, ਸੋ ਇਹ ਵੀ ਬਹੁਤ ਪਿਆਰਾ। ਅਸੀਂ ਤੁਹਾਨੂੰ ਜਿਹੜਾ ਪਹਿਲਾਂ ਦਿਖਾਇਆ ਉਹ ਥੋੜ੍ਹਾ ਜਿਹਾ ਸ਼ੇਡ ਦਾ ਫਰਕ ਹੈ ਜੀ। ਸੋ ਇੰਨੇ ਨਾਲ ਹੀ ਜਿਹੜਾ ਸ਼ੇਡ ਦਾ ਫਰਕ ਹੋ ਜਾਂਦਾ ਔਰ ਕਲਰ ਕੰਬੀਨੇਸ਼ਨ ਦਾ ਫਰਕ ਹੋ ਜਾਂਦਾ। ਤੁਸੀਂ ਜਿਹੜਾ ਵੀ ਬਣਾਉਣਾ ਹੈਗਾ ਉਹਦਾ ਸਕਰੀਨਸ਼ਾਟ ਲਿਓ ਪਲੀਜ਼ ਅਤੇ ਤੁਸੀਂ ਭੇਜਿਓ ਆਪਾਂ ਨੂੰ। ਤੁਹਾਨੂੰ ਪ੍ਰਾਈਸ ਜਿਵੇਂ ਵੀ ਚਾਹੀਦੇ ਆ ਅਸੀਂ ਦੱਸ ਦਾਂਗੇ। ਕਈ ਜਿਹੜੇ ਕਸਟਮਰਸ ਹੁੰਦੇ ਆ ਉਹ ਆਪਾਂ ਨੂੰ ਇਕੱਲੇ ਵਰਕ ਦੀ ਪ੍ਰਾਈਸ ਪੁੱਛਦੇ ਆ। ਪਲੀਜ਼ ਅਸੀਂ ਜਿਹੜੇ ਇਕੱਲੇ ਵਰਕ ਦਾ ਨਹੀਂ ਕਰਦੇ ਹੈਗੇ। ਅਗਰ ਤੁਸੀਂ ਓਨਲੀ ਸੂਟ ਲੈਣਾ ਅਸੀਂ ਉਹ ਕਰ ਸਕਦੇ ਹਾਂ, ਓਨਲੀ ਸੂਟ ਵਿਦਆਊਟ ਦੁਪੱਟਾ ਤੁਸੀਂ ਲੈ ਸਕਦੇ ਹੋ। ਅਗਰ ਤੁਸੀਂ ਇਕੱਲੇ ਵਰਕ ਦਾ ਸਾਨੂੰ, ਅਸੀਂ ਇੱਕ ਦੋ ਵਾਰੀ ਕੀਤਾ ਇਸ ਤਰ੍ਹਾਂ, ਤਾਂ ਸਾਡੇ ਕੋਲੇ ਜਿਹੜਾ ਸਾਰਿਆਂ ਦੇ ਸਟੱਫ ਆ ਕੇ ਸਾਡੇ ਕੋਲੇ ਜਿਹੜੇ ਇੱਥੇ ਮਿਸਮੈਚ ਹੋ ਜਾਂਦੇ ਆ, ਕਿਉਂਕਿ ਅਸੀਂ ਬਹੁਤ ਸਾਰਾ ਸਟੱਫਸ, ਬਹੁਤ ਸਾਰੇ ਸੂਟ ਸਾਡੇ ਕੋਲੇ ਪਏ ਹੁੰਦੇ ਆ। ਸੋ ਸਾਡੇ ਲਈ ਉਹ ਬਹੁਤ ਹੀ ਕਨਫਿਊਜ਼ਨ ਵਾਲਾ ਕੰਮ ਹੋ ਜਾਂਦਾ। ਸੋ ਅਗਰ ਤੁਸੀਂ ਇਹ ਬਣਾਉਣਾ ਤਾਂ ਤੁਸੀਂ ਵਿਦ ਫੈਬਰਿਕ ਵਰਕ ਕਰਵਾ ਸਕਦੇ ਹੋ ਵਿਦਆਊਟ ਦੁਪੱਟਾ, ਅਤੇ ਤੁਸੀਂ ਸੂਟ ਹੈ ਜਿਹੜਾ ਲੈ ਸਕਦੇ ਹੋ। ਪ੍ਰੋਸੀਜਰ ਆਪਣਾ ਉਹੀ ਹੈ ਜੀ, ਤੁਸੀਂ ਸਕਰੀਨਸ਼ਾਟ ਭੇਜੋਗੇ, ਪ੍ਰਾਈਸ ਜਾਣੋਗੇ, ਔਨਲਾਈਨ ਪੇਮੈਂਟ ਕਰੋਗੇ। ਅਗਰ ਤੁਹਾਡੇ ਜ਼ਿਆਦਾ ਔਡਰ ਹੈਗਾ ਤਾਂ ਤੁਸੀਂ ਹਾਫ ਅਮਾਊਂਟ ਕਰੋਗੇ, ਅਗਰ ਤੁਸੀਂ ਇੱਕ ਸੂਟ ਹੈ ਤਾਂ ਤੁਸੀਂ ਫੁੱਲ ਅਮਾਊਂਟ ਲੈਂਦੇ ਹੋ ਵਿਦ ਕੋਰੀਅਰ ਚਾਰਜਿਸ। ਤੁਸੀਂ ਔਡਰ ਕਰਕੇ ਆਪਣਾ ਔਡਰ ਘਰ ਬੈਠੇ ਮੰਗਵਾ ਸਕਦੇ ਹੋ। ਸੋ ਇਸੇ ਤਰ੍ਹਾਂ ਜੀ ਆਪਾਂ ਤੁਹਾਨੂੰ ਨਵੀਂ ਨਵੀਂ ਡਿਜ਼ਾਈਨਿੰਗ ਦਿੰਦੇ ਰਵਾਂਗੇ। ਸੋ ਬਣੇ ਰਹੋ ਮੇਰੇ ਚੈਨਲ Be Stylish ਤੇ। ਬਹੁਤ ਸਾਰਾ ਪਿਆਰ ਦੇਣ ਲਈ ਬਹੁਤ ਬਹੁਤ thank you ਜੀ, thank you so much.